ਗੁੱਡ ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਚਲੋ ਜੀ, ਵਲੌਗ ਦੇ ਕਰਦੇ ਸਟਾਰਟਿੰਗ। ਤੁਹਾਨੂੰ ਪਿੱਛੇ ਕਾਰ ਦੀ ਆਵਾਜ਼ ਆਉਂਦੀ ਹੋਣੀ ਹੈ। ਇੱਕ ਮਿੰਟ ਜੀ, ਚਾਰਜ ਲਾ ਦਾਂ। ਤੇ ਦਸ ਪੰਦਰਾਂ ਮਿੰਟ ਲਾ ਕੇ ਆਉਣੇ ਹੈਗੇ ਆ, ਕਿੱਥੇ ਚੱਲੇ ਹੈਗੇ ਆ ਆਪਾਂ, ਤੇ ਆ ਕੇ ਉਸ ਤੋਂ ਬਾਅਦ ਆਪਾਂ ਕੰਟੀਨਿਊ ਕਰਦੇ ਹਾਂ ਵਲੌਗ ਨੂੰ। ਤੇ ਚਲੋ ਜੀ, ਅਸੀਂ ਬਸ ਪੰਜ ਦਸ ਮਿੰਟ ਦਾ ਸਾਡਾ ਕੰਮ ਹੈਗਾ, ਅਸੀਂ ਕਰਕੇ ਆਉਂਦੇ ਹਾਂ, ਫਿਰ ਆ ਕੇ ਮਿਲਦੇ ਹਾਂ ਤੁਹਾਨੂੰ। ਚਲੋ ਜੀ।
ਹੈਲੋ ਦਾਦੂ।
ਹੈਲੋ ਦਾਦੂ। ਲਓ ਜੀ।
ਤੇ ਲਓ ਜੀ, ਸਾਡਾ ਛੋਟਾ ਜਿਹਾ ਕੰਮ ਸੀ ਤੇ ਅਸੀਂ ਘਰ ਨੂੰ ਵਾਪਸੀ ਲੈ ਲਈ ਸੀ। ਤੇ ਤੁਹਾਨੂੰ ਸਾਰਿਆਂ ਨੂੰ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਸਾਹਿਬ ਦੀ ਲੋਹੜੀ ਹੈ ਜਿਹੜੀ ਖੁਸ਼ੀਆਂ ਭਰੀ ਹੋਵੇ, ਤੇ ਬਸ ਆਪਾਂ ਤੇ ਇਹੀ ਅਰਦਾਸ ਕਰਾਂਗੇ। ਤੇ ਚਲੋ ਜੀ, ਸਾਰਿਆਂ ਨੂੰ ਹੈਪੀ ਲੋਹੜੀ ਅਗੇਨ ਹਨਾ। ਤੇ ਚਲੋ ਜੀ, ਮਿਲਦੇ ਹਾਂ ਨੈਕਸਟ ਕਲਿੱਪ ਦੇ ਨਾਲ।
ਤੇ ਲਓ ਜੀ, ਵਲੌਗ ਦਾ ਆਪਾਂ ਹੁਣ ਸਵੇਰ ਦਾ ਸਟਾਰਟ ਕਰਿਆ ਹੈਗਾ। ਤੇ ਲਓ ਜੀ, ਹੁਣ ਨਾ ਮੈਂ ਬ੍ਰੇਕਫਾਸਟ ਵਿੱਚ ਕਦੇ ਬਣਾਉਣ ਲੱਗੀ। ਹੁਣ ਮੈਂ ਆਪਦਾ ਕੀ ਹੁੰਦਾ, ਠੰਡ ਕਰਕੇ ਬੋਲਿਆ ਵੀ ਨਹੀਂ ਜਾਂਦਾ ਗਾ। ਠੰਡ ਇੰਨੀ ਲੱਗਦੀ ਹੈ ਕਿ ਬੋਲਿਆ ਵੀ ਨਹੀਂ ਜਾਂਦਾ, ਉਹ ਹਾਲ ਹੋਇਆ ਪਿਆ ਵਾ। ਤੇ ਮੈਂ ਨਾ ਬਸ ਵਲੌਗ ਦੀ ਸਟਾਰਟਿੰਗ ਕਰ ਲਾਂ। ਮੈਂ ਕਿਹਾ ਚਲੋ ਬਰੀਕ ਬਰੀਕ ਸੈਂਡਵਿਚ ਜੇ ਬਣਾਉਣੀ ਹੈ, ਮੈਂ ਸੈਂਡਵਿਚ ਦਾ ਬ੍ਰੇਕਫਾਸਟ ਕਰਦੀ ਹਾਂ ਤੇ ਰੋਟੀ ਲੇਟ ਹੀ ਖਾ ਲਾਂਗੇ। ਟਾਈਮ ਹੋ ਗਿਆ ਹੁਣ, I think ਸਾਢੇ ਕੁ ਦਸ ਵਜੇ ਦਾ ਹੋ ਗਿਆ। ਸੈਂਡਵਿਚ ਦਾ ਬ੍ਰੇਕਫਾਸਟ ਕਰਕੇ ਨਾ ਜਪ ਜੋਤ ਨੂੰ ਨਵਾਉਣਾ ਨਵਾਉਣਾ। ਕੱਲ੍ਹ ਪਰਸੋਂ ਮੀਂਹ ਪਿਆ ਗਿਆ, ਕੱਲ੍ਹ ਵੀ ਨਹੀਂ ਨਹਾਤਾ ਪਰਸੋਂ ਮੀਂਹ ਕਰਕੇ, ਦੋ ਦਿਨ ਹੋ ਗਏ ਵਿਚਾਰਾ ਨਹਾਤਾ ਨੀਗਾ। ਤੇ ਅੱਜ ਉਹਦੀ ਕਰਦੇ ਆ ਮਾਂਜਾ ਮਾਂਜੀ ਚੰਗੀ ਤਰ੍ਹਾਂ, ਉਹਦੀ ਕਰਦੇ ਹੁਣ ਮਾਂਜਾ ਮਾਂਜੀ। ਤੇ ਬਸ ਆਪਾਂ ਹੁਣ ਮੇਰਾ ਇਰਾਦਾ ਨਾ, ਮੈਂ ਕਿਹਾ ਚੱਲ ਆਹ ਖਾ ਲਾਂ, ਫਿਰ ਬੈਠਾ ਰਹੂਗਾ ਨਾ, ਫਿਰ ਉਹਨੂੰ ਸਵਾ ਕੇ ਨਾ ਫਿਰ ਆਪਦਾ ਉਹ ਤੋਂ ਬਾਅਦ ਰੋਟੀ ਵਗੈਰਾ ਖਾਊਂਗੀ। ਕਿਉਂਕਿ ਮੈਂ ਖਾ ਲਾਂ, ਨਾਲੇ ਉਹਨੂੰ ਦੇ ਦੂੰ ਬਣਾ ਕੇ। ਬਾਹਰ ਕੌਣ ਐਵੇਂ ਮਿਊਨੀਜ਼ ਪਾ ਲਈ ਆ, ਤੇ ਮਿਊਨੀਜ਼ ਦੇ ਨਾਲ ਕੀ ਹੋ ਗਿਆ ਨਾ, ਇਕੱਠੇ ਜਿਹੇ ਹੋ ਜਾਂਦੇ, ਉਹ ਇਕੱਠੇ ਨਹੀਂ ਹੁੰਦੇਗੇ। ਇੱਕ ਮਿੰਟ ਜੀ। ਲਓ ਜੀ, ਇਹਦੇ ਨਾਲ ਵਿੱਚ ਮਿਊਨੀਜ਼ ਵਗੈਰਾ ਪਾ ਕੇ ਟਮਾਟਰ ਤੇ ਖੀਰਾ ਕੱਟ ਲਿਆ। ਪਿਆਜ਼ ਮੈਂ ਲੈ ਕੇ ਆਉਂਦੀ ਹਾਂ, ਪਿਆਜ਼ ਮੈਂ ਲੈ ਕੇ ਆਉਂਦੀ, ਇੱਕ ਮਿੰਟ ਮੰਮੀ। ਲਓ ਜੀ, ਇਸ ਤੋਂ ਬਾਅਦ ਨਾ ਮੈਂ ਪਿਆਜ਼ ਵੀ ਪਾਉਣੀ ਵਿੱਚ। ਅੱਜ ਚੱਲਣਗੇ ਸੈਂਡਵਿਚ। ਲਓ ਜੀ, ਪਿਆਜ਼ ਪਾ ਲਏ ਵਿੱਚ, ਟਮਾਟਰ ਪਾ ਲਿਆ ਵਿੱਚ, ਖੀਰਾ ਪਾ ਲਿਆ, ਵਧੀਆ ਤਿਆਰ ਹੋ ਜਾਂਦੇ। ਲਓ ਜੀ, ਹੁਣ ਮੈਂ ਸੌਸ ਵਗੈਰਾ ਲਿਆਵਾਂ। ਲਓ ਜੀ, ਹੁਣ ਨਾ ਜਪ ਨੂੰ ਦੇ ਕੇ ਆਉਂਦੀ ਹਾਂ ਸਭ ਤੋਂ ਪਹਿਲਾਂ ਮੈਂ ਸੈਂਡਵਿਚ।
ਲਓ ਜੀ, ਜਿੱਦਾਂ ਗਰਮ ਹੋ ਗਿਆ ਸਮਝ ਲਓ ਹਨਾ, ਤੇ ਇਹਦੇ ਉੱਤੇ ਨਾ ਮੈਂ ਸੌਸ ਲਗਾਉਂਗੀ ਇੱਦਾਂ। ਲਓ ਜੀ, ਇੱਦਾਂ ਮੈਂ ਸੌਸ ਲਗਾ ਲੂੰਗੀ। ਸੌਸ ਨੂੰ ਸਪਰੈਡ ਕਰ ਲਾਂਗੇ ਚੰਗੀ ਤਰ੍ਹਾਂ। ਥੱਲੋਂ ਗੈਸ ਕਰ ਲਓ ਭਾਵੇਂ ਘੱਟ, ਕਿਉਂਕਿ ਫਿਰ ਥੱਲੋਂ ਲੱਗਣੇ ਸਟਾਰਟ ਹੋ ਜਾਂਦੇ ਨਾ। ਗੈਸ ਨੂੰ ਥੱਲੋਂ ਕਰ ਲਓ ਘੱਟ ਤੇ ਉੱਪਰ ਪਾਓ ਜਿਹੜਾ ਆਪਾਂ ਪੇਸਟ ਰੈਡੀ ਕਰਿਆ ਸਾਰਾ ਸਬਜ਼ੀਆਂ ਦਾ। ਸਬਜ਼ੀਆਂ ਕਿਹੜੀਆਂ ਤਿੰਨ ਪਾਈਆਂ ਬਸ, ਪਿਆਜ਼, ਖੀਰਾ ਤੇ ਉਹ ਕੀ ਹੁੰਦੀ ਆ, ਪਿਆਜ਼, ਖੀਰਾ ਤੇ ਟਮਾਟਰ। ਲਓ ਜੀ, ਇਹ ਦੇਖੋ ਇਹਨੂੰ ਮੈਂ ਫਿਲ ਕਰ ਲਿਆ ਹਨਾ, ਇਹਦੇ ਨਾਲ ਇਹਨੂੰ ਮੈਂ ਉੱਪਰੋਂ ਇੱਦਾਂ ਕਰ ਲਵਾਂਗੀ। ਚਲੋ ਜੀ, ਇਹ ਹੋ ਗਿਆ ਬਿਲਕੁਲ ਰੈਡੀ ਆਪਣਾ। ਦੇਖੋ, ਲਓ ਜੀ, ਇਹ ਮੇਰਾ ਹੁਣ ਨਾ ਰੈਡੀ ਹੋ ਗਿਆ ਬ੍ਰੇਕਫਾਸਟ ਤੇ ਹੁਣ ਮੈਂ ਇਹਨੂੰ ਛਕ ਲਾਂਗੀ ਬਸ ਬੈਠ ਕੇ।
ਤੇ ਲਓ ਜੀ, ਮੇਰਾ ਬ੍ਰੇਕਫਾਸਟ ਹੋ ਗਿਆ ਸੀ। ਮੈਂ ਬ੍ਰੇਕਫਾਸਟ ਤੁਹਾਨੂੰ ਪਤਾ ਹੀ ਸੈਂਡਵਿਚ ਦਾ ਕਰਿਆ ਤੇ ਇਸ ਤੋਂ ਬਾਅਦ ਮੈਂ ਆ ਗਈ ਸੀ ਧੁੱਪੇ ਜਪਜੋਤ ਦੀ, ਕਹਿਣ ਦਾ ਮਤਲਬ ਕਿਉਂਕਿ ਪਰਸੋਂ ਮੀਂਹ ਪਿਆ ਸੀ, ਉਸ ਤੋਂ ਬਾਅਦ ਜਪਜੋਤ ਨੂੰ ਨੈਕਸਟ ਡੇ ਵੀ ਨਹੀਂ ਨਵਾਇਆ ਗਿਆ ਠੰਡ ਕਰਕੇ। ਤੇ ਮੈਂ ਕਿਹਾ ਚਲੋ ਜੀ, ਜਪਜੋਤ ਦੇ ਦੋ ਦਿਨ ਕਦੇ ਵੈਸੇ ਹੋਏ ਨਹੀਂ ਕਿ ਅਸੀਂ ਦੋ ਦਿਨ ਇਹਨੂੰ ਨਵਾਇਆ ਨਾ ਹੋਵੇ, ਇੱਕ ਦਿਨ ਦਾ ਤਾਂ ਨਾਗਾ ਪੈ ਜਾਂਦਾ ਹੁੰਦਾ, ਪਰ ਮੈਂ ਕਿਹਾ ਚਲੋ ਅੱਜ ਇਹਦੀ ਮਾਂਜਾ ਮਾਂਜੀ ਕਰਦੇ ਜਿਹੜੇ ਦੋ ਦਿਨ ਇਹ ਨਹਾਤਾ ਨਹੀਂ ਗਾ। ਸੋ ਨਾਲੇ ਇਹਦੀ ਆਪਾਂ ਕੀਤੀ ਸਿਰ ਦੀ ਚੰਗੀ ਤਰ੍ਹਾਂ ਮਸਾਜ ਤੇ ਉਸ ਤੋਂ ਬਾਅਦ ਇਹਦਾ ਮੈਂ ਜੂੜਾ ਵਗੈਰਾ ਕੰਪਲੀਟ ਕੀਤਾ ਤੇ ਜੂੜਾ ਵਗੈਰਾ ਕੰਪਲੀਟ ਕਰਨ ਤੋਂ ਬਾਅਦ ਇਹਦੀ ਮੈਂ ਨੇਲ ਦੀ ਕਟਿੰਗ ਕੀਤੀ, ਕਿਉਂਕਿ ਜਿਹੜੇ ਵਲੋਗ ਆ ਨਾ ਅਪ ਐਂਡ ਡਾਊਨਸ ਆ ਰਹੇ ਨੇ, ਕਿਉਂਕਿ ਕਈ ਵਾਰ ਵਲੋਗ ਕੋਈ ਰੈਗੂਲਰ ਨਹੀਂ ਆ ਰਹੇ। ਵਲੋਗ ਰੈਗੂਲਰ ਬਣ ਰਹੇ ਨੇ ਪਰ ਰੈਗੂਲਰ ਆ ਨਹੀਂ ਰਹੇ। ਅੱਗੇ ਪਿੱਛੇ ਜਿਹੜੇ ਵਲੋਗ ਸੀ ਉਹ ਸਾਰੇ ਮੇਰੇ ਆ ਰਹੇ ਨੇ, ਵਨ ਬਾਈ ਵਨ ਮੈਂ ਸਾਰੇ ਵਲੋਗਸ ਪਾ ਰਹੀ ਹਾਂ। ਸੋ ਸਾਰੇ ਵਾਚ ਕਰਿਆ ਕਰੋ, ਫੁੱਲ ਤੁਸੀਂ ਸਪੋਰਟ ਕਰਿਆ ਕਰੋ। ਤੇ ਲਓ ਜੀ, ਇੱਥੇ ਬਸ ਮੈਂ ਜਪਜੋਤ ਦੇ ਨੇਲ ਵਗੈਰਾ ਸੀਗੇ ਕੱਟਣ ਵਾਲੇ, ਮੈਂ ਕਿਹਾ ਚਲੋ ਨੇਲ ਕੱਟ ਦਿੰਦੀ ਹਾਂ ਤੇ then ਇਸ ਤੋਂ ਬਾਅਦ ਨਵਾ ਕੇ ਲਿਆਵਾਂਗੇ ਇਹਨੂੰ। ਜੂੜਾ ਵਗੈਰਾ ਕਰ ਲਿਆ ਸੀ ਇਹਨੇ ਤੇ ਬਿਲਕੁਲ ਰੈਡੀ ਸੀ ਜਪਜੋਤ।
ਛੇਕਾ ਹੋਏਗਾ। ਵਾਹਿਗੁਰੂ ਬੋਲਦਾ, ਕੀ ਬੋਲਦਾ? ਵਾਹਿਗੁਰੂ।
ਲਿਆਓ, ਕਿਹਾ ਸੀਗਾ ਯਾਰ ਮੈਨੂੰ ਕੱਲ, ਅੱਜ ਮੈਂ ਕਿਹਾ ਚੱਲ ਜਾ ਕੇ ਆਉਂਦਾ। ਸਿੱਕਾ।
ਮੈਂ ਨਹੀਂ ਦੇਖਾ।
ਤੇ ਲਓ ਜੀ, ਇੱਥੇ ਜਪਜੋਤ ਬੇਟੇ ਨੂੰ ਮੈਂ ਨਵਾ ਕੇ ਲਿਆਈ ਸੀ। ਸਪੀਡ ਮੈਂ ਥੋੜ੍ਹੀ ਜਿਹੀ ਫਾਸਟ ਕਰਤੀ ਹੈ ਤੇ ਆਲਵੇਸ ਇਹਦਾ ਮਤਲਬ ਇੱਦਾਂ ਹੀ ਅਸੀਂ ਨਵਾ ਧਵਾ ਕੇ ਇਹਨੂੰ ਅੰਦਰੋਂ ਟਾਵਲ ਤੋਂ ਨਾਲ ਹੀ ਅਸੀਂ ਇੱਕ ਕੰਬਲ ਦੇ ਕੇ ਲਿਆਉਂਦੇ, ਕਿਉਂਕਿ ਬੱਚਿਆਂ ਨੂੰ ਤੁਹਾਨੂੰ ਪਤਾ ਛੇਤੀ ਹਵਾ ਲੱਗ ਜਾਂਦੀ ਅਤੇ ਫਿਰ ਬੱਚੇ ਜਦੋਂ ਬਿਮਾਰ ਹੋ ਜਾਂਦੇ ਬਹੁਤ ਔਖਾ ਹੋ ਜਾਂਦਾ, ਡਿਫੀਕਲਟ ਹੋ ਜਾਂਦਾ। ਸੋ ਇਸੇ ਪ੍ਰਕਾਰ ਅਸੀਂ ਇਹਨੂੰ ਨਵਾ ਕੇ ਕੰਬਲ ਦੇ ਵਿੱਚ ਵਲੇਟ ਕੇ ਅਸੀਂ ਝੋਲੀ ਦੇ ਵਿੱਚ ਪਾ ਲੈਂਦੀ ਹੁੰਦੀ। ਮੈਂ ਝੋਲੀ 'ਚ ਪਾ ਕੇ ਬਸ ਮੂੰਹ ਹੌਲੀ ਹੌਲੀ ਇਹਦਾ ਮੂੰਹ ਸਾਫ਼ ਕਰਨਾ ਸਟਾਰਟ ਕਰ ਦਿੰਦੀ ਹਾਂ। ਫਿਰ ਹੌਲੀ ਹੌਲੀ ਕੰਬਲ ਦੇ ਜ਼ਰੀਏ ਸਾਰਾ ਸੁੱਕਣ ਤੋਂ ਬਾਅਦ ਇਹਦੇ ਕੱਪੜੇ ਵਗੈਰਾ ਹੌਲੀ ਹੌਲੀ ਮਤਲਬ ਝੋਲੀ 'ਚ ਪਏ ਦੇ ਮੈਂ ਕੱਪੜੇ ਪਾਉਣੇ ਸਟਾਰਟ ਕਰ ਦਿੰਦੀ, ਕਿਉਂਕਿ ਹਵਾ ਮਿੰਟ ਦੇ ਵਿੱਚ ਲੱਗ ਜਾਂਦੀ ਬੱਚਿਆਂ ਨੂੰ ਅਤੇ ਫਿਰ ਮਿੰਟ ਦੇ ਵਿੱਚ ਬੱਚੇ ਬਹਾਨਾ ਹੀ ਬਣਦਾ ਹੁੰਦਾ ਮਾੜਾ ਜਿਹਾ ਕਿ ਜਦੋਂ ਐਂ ਕੰਬਲ ਲਾਹ ਤਾ ਜਾਂ ਬੱਚੇ ਬਿਮਾਰ ਹੋ ਜਾਂਦੇ ਨੇ। ਅਤੇ ਲਓ ਜੀ, ਇੱਥੇ ਵਿਚਾਰਾ ਜਪਜੋਤ ਨਹਾ ਧੋ ਕੇ ਬਿਲਕੁਲ ਰੈਡੀ ਹੋ ਗਿਆ ਸੀ। ਬਸ ਇਹਦੇ ਕੱਪੜੇ ਵਗੈਰਾ ਮੈਂ ਪਾ ਰਹੀ ਸੀ, ਇਹ ਨਾਲ ਨਾਲ ਗੱਲਾਂ ਬਾਤਾਂ ਕਰ ਰਿਹਾ ਸੀਗਾ। ਅਤੇ ਚਲੋ ਜੀ, ਬਸ ਜਪਜੋਤ ਨਹਾ ਧੋ ਕੇ ਰੈਡੀ ਹੋ ਗਿਆ ਅਤੇ ਪੂਰਾ ਵਲੋਗ ਕੰਟੀਨਿਊ ਆਪਣਾ ਚੱਲੂਗਾ ਬਿਲਕੁਲ। ਜਪਜੋਤ ਰੈਡੀ ਕਰਤਾ ਆਪਾਂ ਅਤੇ ਇਹਨੂੰ ਵੀ ਬਹੁਤ ਖੁਸ਼ੀ ਹੁੰਦੀ ਜਿੱਦਣ ਇਹ ਨਾ ਨਹਾਵੇ, ਸਗੋਂ ਇਹਨੂੰ ਆਪ ਨੂੰ ਵਧੀਆ ਨਹੀਂ ਲੱਗਦਾ ਗਾ। ਕਈ ਬੱਚੇ ਹੁੰਦੇ ਨਾ ਨਹਾਉਣ ਤੋਂ ਭੱਜਦੇ, ਭੱਜਦਾ ਨਹੀਂ ਹੈਗਾ, ਬਟ ਇਹਨੂੰ ਇਹ ਸਗੋਂ ਨਾ ਨਹਾਵੇ ਇਹਨੂੰ ਇੱਦਾਂ ਹੁੰਦਾ ਨਾ ਅੱਜ ਮੈਨੂੰ ਕਿਉਂ ਨਹੀਂ ਨਵਾਉਣਾ, ਮੈਨੂੰ ਦੱਸੋ ਕਿਉਂ ਨਹੀਂ ਨਵਾਉਣਾ। ਅਤੇ ਚਲੋ ਜੀ, ਜਪਜੋਤ ਬੇਟਾ ਨਹਾ ਕੇ ਰੈਡੀ ਹੋ ਗਿਆ ਅਤੇ ਮਿਲਦੇ ਨੈਕਸਟ ਕਲਿੱਪ ਦੇ ਨਾਲ।
ਸਤਿ ਸ਼੍ਰੀ ਅਕਾਲ। ਲਓ ਜੀ, ਟਾਈਮ ਹੋ ਗਿਆ I think ਕਾਫੀ ਜ਼ਿਆਦਾ ਹੋ ਗਿਆ ਤੇ ਹੁਣ ਅਸੀਂ ਚੱਲੇ ਆ। ਮੰਮੀ ਆ ਰਹੇ, ਜਪਜੋਤ ਤੇ ਆਪਣੇ ਘਰੇ ਸੀ ਮਾਸੀ ਤੇ ਹੁਣ ਆਪਾਂ ਗਲੀ ਦੇ ਵਿੱਚ ਆ। ਲਓ ਜੀ, ਆ ਮੰਮੀ ਤੇ ਮੰਮੀ ਮਾਸੀ ਤੇ ਜਪਜੋਤ ਅੱਗੇ ਚੱਲ ਗਏ ਤੇ ਆਪਾਂ ਤੁਹਾਨੂੰ ਦਿਖਾਉਂਦੇ ਆਪਾਂ ਕਿੱਥੇ ਚੱਲੇ। ਪਿੰਡ ਦੀ ਦੁਕਾਨ ਹੁੰਦੀ ਹੈ ਨਾ ਜਿਵੇਂ ਸ਼ਾਪਿੰਗ ਵਾਲੇ, ਉੱਥੇ ਚੱਲੇ ਆ। ਤੁਹਾਨੂੰ ਦਿਖਾਉਂਦੇ ਆ ਜਾ ਕੇ। ਦੇਖੋ ਤੁਸੀਂ ਵੀ ਸੋਹਣੇ ਸੋਹਣੇ ਸੂਟ ਪਿੰਡ ਦੀ ਗ- ਦੁਕਾਨ ਤੇ। ਹਵਾ ਬਹੁਤ ਤੇਜ਼ ਚੱਲੀ ਜਾਂਦੀ ਹੈ।
ਸਾਡੇ ਪਿੰਡ ਦੀ ਦੁਕਾਨ ਦਾ ਭਾਈ ਸੂਟ ਦੇਖੋ ਤੁਸੀਂ ਪਿੰਡ ਦੀ ਦੁਕਾਨ ਦੇ। ਲਓ ਜੀ, ਕਢਾਈਆਂ ਵੀ ਆ, ਚੱਕੋ ਫਿਰ।
ਕਢਾਈ ਆਪ ਹੀ ਕਰਾਉਂਦੇ ਆ।
ਆਪ ਵੀ ਕਰਾਉਂਦੇ ਆ ਕਢਾਈਆਂ ਤਾਂ ਅੱਜ ਕੱਲ੍ਹ ਹੁਣ ਆਪਣੇ ਵਰਗੇ ਕਰਾ ਦਿੰਦੇ, ਸਾਰੇ ਦੁਕਾਨਾਂ ਵਾਲੇ ਤਾਂ ਕਰਾ ਕੇ ਦੇ ਹੀ ਦੇਣਗੇ।
ਦੇਖੀ ਪਿਆ ਹੋਵੇ ਤਾਂ।
ਕਿਹੜਾ ਉਹ ਉੱਪਰ ਵਾਲਾ?
ਉਹ ਨਹੀਂ, ਜਿਹੜਾ
ਆਹ ਵੀ ਚੀਜ਼ ਸੋਹਣੀ ਆ, ਬਨਾਰਸੀ ਦੇ ਨਾਲ ਵਰਕ ਦਿੱਤਾ ਹੋਇਆ। ਉਹ ਵੀ ਔਰਗੈਂਜ਼ਾ ਦਾ।
ਆਹ ਕੀ ਰੇਂਜ ਵਾਲਾ ਕਹਾਂ?
ਦਸ ਮਿੰਟ ਫੋਨ ਤੇ ਪਾਇਆ ਹੋਇਆ ਉਹਦੇ ਨਾਲ।
ਆ ਪਹੁੰਚੇ ਤੇ ਆ।
ਹਾਂਜੀ।
ਫਰੋਕ ਦੀਆਂ ਸਲਵਾਰਾਂ ਨਹੀਂ ਆਉਂਦੀਆਂ?
ਉਹ ਤਾਂ ਦੂਜੀਆਂ ਹੈ। ਖੀਨ ਖਾਨ ਦੀਆਂ।
ਅੱਛਾ।
ਖੀਨ ਖਾਨ ਕੱਪੜਾ ਇਸ ਵਾਰੀ ਉਹ ਆਇਆ ਹੋਇਆ।
ਹੈਗੀ ਆ ਉਹ ਕੋਈ?
ਉਹਦੇ ਨਾਲ ਦਾ ਇੱਕ ਅੱਧਾ ਸੂਟ ਪਿਆ ਸੀ ਮੇਰੇ ਕੋਲ।
ਆਹ ਕਮੀਜ਼ ਲਾ
ਹੂੰ।
ਆ ਦਿਖਾਈ ਉਹ ਨੀਚੇ ਵਾਲਾ ਵਾਲਾ ਮਸਟ ਪਲੱਸ ਸਲਵਾਰ ਤੇ ਬੜਾ।
ਆਹ ਤਾਂ ਖੀਨ ਖਾਨ।
ਦੇਖਣ ਚ ਸੋਹਣਾ ਲੱਗਦਾ ਹਨਾ, ਕਿ ਤੇਰੇ ਨੀ ਪਸੰਦ ਆ?
ਚੀਜ਼ ਵੀ ਸੋਹਣੀ ਹੈ। ਦਿਖਾਇਓ ਮਾੜੇ ਪਰਪਲ ਵਾਲਾ ਵਿਖਾਇਓ।
ਦੋ ਲੇਟੈਸਟ।
ਕੋਈ ਮ- ਗਰਮ ਚ ਮਹਿੰਗਾ ਹੋਵੇ ਪੰਮਾ?
ਗਰਮ ਚੰਡੀ ਆਪਣੇ ਕੋਲ ਹਜ਼ਾਰ ਬਾਰਾਂ ਸੌ ਤੱਕ, ਤੇਰਾਂ ਸੌ ਤੱਕ ਹੀ ਮਿਲੂਗਾ।
ਚਾਹੇ ਜਿਹੜੇ ਖਾਈ ਵੀ ਇਹ
ਜਾਂ ਤਾਂ ਥੋੜਾ
ਹਾਂ, ਕਲਰ ਬੜਾ ਸੋਹਣਾ ਹੈ, ਪਰ ਭਾਰਾ ਵਾਲਾ ਕੱਪੜਾ।
ਕੁੜੀ ਦੇ ਉਹ ਪਸੰਦ ਆ ਗਈ।
ਕਲਰ ਬਹੁਤ ਸੋਹਣਾ ਲੱਗਾ ਮੈਨੂੰ,
ਤੂੰ ਖੜਦਾ ਕਿ ਨਹੀਂ?
ਜਾਂ ਵਾਲੇ ਵਰਕ ਵਾਲੇ ਸੂਟ ਆ ਹੁਣ ਜਿਵੇਂ ਆਈ ਜਾਂਦੇ ਆ।
ਭਾਰਾ ਵਾਲਾ।
ਅੱਛਾ, ਆਹ ਸੂਟ ਲਾ ਲਓ।
ਇਹ ਕਿੰਨੇ ਕਿੰਨੇ ਦੇ?
ਆ ਵੀ ਦਿਖਾਓਗਾ,
ਇਹ ਇੱਕ ਹਜ਼ਾਰ ਪੰਜਾਹ ਚ।
ਆ ਕੱਢ ਕੇ ਦਿਖਾ ਦੇ ਪੰਮਾ।
ਵੇਖੋ। ਆਏ ਵਰਕ ਆਈ ਜਾਂਦੇ ਮੋ ਪਸ਼ਮੀਨੇ ਤੇ ਨਾ। ਇਹ ਵੀ ਚੀਜ਼ ਸੋਹਣੀ ਲੱਗਦੀ।
ਆਹ ਬਣਾ ਲੈਣਾ ਵੀ ਚੀਜ਼ ਸੋਹਣੀ ਹੈ ਕਸ਼ਮੀਰੀ ਦਾ। ਬਹੁਤ ਪੰਜ ਸੌ। ਨਾਲੇ ਕਲਰ ਨਹੀਂ ਡਾਰਕ, ਨਾਰਮਲ ਕਲਰ।
ਹੂੰ, ਚੱਲਦਾ ਪਿਆ ਕਲਰ।
ਹੂੰ।
ਕੌਣ ਆ?
ਐ ਕਰ ਗਿਆ, ਕਹਿੰਦਾ ਕਹਿੰਦਾ ਠੀਕ ਆ।
ਮੈਂ ਕੀ ਬੋਲਦਾ ਮੈਂ ਮੈਂ ਕੀ ਬੋਲਦਾ ਕਹਿੰਦਾ।
ਬੁਲਾਉਂਦਾ ਤਾਂ ਹਰ ਇੱਕ ਨੂੰ ਹੈ।
ਇਹਦੇ ਬਾਜੂ ਵਰਕ ਹੈ ਨਹੀਂਗਾ, ਫਰੰਟ ਤੇ ਬਸ।
ਸੋਹਣਾ ਮਸਟਰਡ ਮੈਂ ਸੋਹਣਾ ਫਿਰ ਵੀ ਹੋਲਾ ਨਾਲੇ ਕੱਪੜਾ। ਸ਼ਾਲ ਇਹਦੇ ਨਾਲ।
ਸ਼ਾਲ ਵੱਡਾ ਹਜੇ ਇਹਦੇ ਨਾਲ ਨਾਰਮਲ ਸਾਈਜ਼ ਹੈ, ਉਹ ਇਸ ਨਾਲ ਵੱਡਾ ਪੂਰਾ, ਜਿਵੇਂ ਆਪਾਂ ਆਮ ਘਰੇ ਲੈਂਦੇ ਹਾਂ ਨਾ ਵੱਡੇ, ਉਹ ਚੀਜ਼।
ਹਾਂ, ਅੱਛਾ, ਤੇ ਵਰਕ ਵੀ ਹੈ। ਹਾਂ, ਦੇਖੋ ਵਰਕ ਹੈ।
ਹੂੰ, ਪੁੱਠਾ ਹੂੰ।
ਜੋਤ, ਉਰਾ ਆਓ, ਕੱਲਿਆਂ ਨੇ ਨਹੀਂ ਜਾਣਾ ਉਧਰ।
ਸਹੀ
ਇਹ ਤਾਂ ਸੋਹਣੀ ਆ ਵੀ।
ਸੋਹਣਾ ਲੱਗਾ ਮੈਨੂੰ ਇਸ। ਇਹ 'ਚ ਵੀ ਕਲਰ ਹੈਗੇ ਆ,
ਇਹ 'ਚ ਦਿਖਾ ਦੇ। ਆ ਡਾਰਕ ਗ੍ਰੀਨ ਹੈ,
ਹੈਗੀ ਮੇਰੇ ਹੱਥ 'ਚ।
ਗ੍ਰੇ, ਬਲੈਕ, ਪਰਪਲ, ਸਾਰੇ ਇੱਕ ਚੀਜ਼। ਥੋੜਾ ਗ੍ਰੀਨ ਜਿਹਾ ਰੰਗ ਆ ਜਾਂਦਾ ਵਾ।
ਦਿਖਾਓ। ਪਲੇਨ ਇਹਦੇ ਨਾਲ ਕਿ ਇੱਕੋ ਜਿਹਾ ਹੀ?
ਨਾ ਨਾ, ਆਲ ਓਵਰ, ਆਲ ਓਵਰ।
ਅੱਛਾ, ਇੱਕੋ ਜਿਹਾ ਹੀ ਆ।
ਹਾਂ,
ਦੇਖਿਓ।
ਆ ਵੀ ਸੋਹਣਾ ਹੈ, ਅਲੱਗ ਜਿਹਾ ਨਹੀਂ ਲੱਗਦਾ ਪਿਆ ਕੁਛ ਹਨਾ?
ਹਾਂ ਨਾ।
ਸ਼ੇਰ ਦੀ ਖੱਲ ਜੀ ਵਰਗਾ ਲੱਗਦਾ।
ਲਓ ਜੀ, ਆ ਗਿਆ ਘਰ ਆਪਾਂ। ਮੈਂ ਗੱਚਾ ਖਾ ਜਾਂਦੇ ਆ। ਕੱਪੜੇ ਵਿਖਾਵਾਂਗੇ ਤੁਹਾਨੂੰ ਕਿਹੜੇ ਕਿਹੜੇ ਲੈ ਕੇ ਆਏ ਆਪਾਂ। ਉਦੋਂ ਪਹਿਲਾਂ ਹੁਣ ਮੈਂ ਆ ਕੇ ਪਹਿਲਾਂ ਦੁੱਧ ਗਰਮ ਧਰਿਆ। ਜਬ ਜਦ ਜਬ ਜਦ ਦੁੱਧ ਪੀਊਗਾ ਤੇ ਮੈਂ ਰੋਟੀ ਖਾਣੀ ਆ। ਮੈਂ ਰੋਟੀ ਲਾ ਕੇ ਖਾਣੀ ਪਹਿਲਾਂ। ਟਾਈਮ ਵੀ ਕਾਫੀ ਹੋ ਗਿਆ, ਮੇਰਾ ਦੋ ਦੋ ਵੱਜਣ ਵਾਲੇ ਹੋਣੇ ਆ। ਲਓ ਜੀ, ਪਹਿਲਾਂ ਦੁੱਧ ਗਰਮ ਕਰਕੇ ਦਿੰਦੇ ਆ। ਤੇ ਮੈਂ ਵੀ ਦਵਾ ਦਵਾ ਨਾ ਜ- ਰੋਟੀ ਪਕਾ ਕੇ ਖਾਣੀ, ਬੜੀ ਭੁੱਖ ਲੱਗੀ।
ਤੇ ਲਓ ਜੀ, ਇੱਥੇ ਆਪਣੇ ਮ- ਆਏ ਹੋਏ ਸੀ ਮੰਮੀ ਦੀ ਛੋਟੀ ਭੈਣ, ਮਤਲਬ ਆਪਣੀ ਮਾਸੀ ਸੱਸ ਜੀ। ਤੇ ਇੱਥੇ ਜਪਜੋਤ ਕਹਿੰਦਾ ਮੈਂ ਮਾਸੀ ਕੋਲ ਹੀ ਸੋਣਾ ਹੈਗਾ, ਦਾਦੀ ਛੋਟੀ ਦਾਦੀ ਕੋਲੋਂ ਸੋਣਾ, ਪਿਆਰੀ ਦਾਦੀ ਬੋਲਦਾ ਦਾਦੀ ਨੂੰ। ਤੇ ਮੈਂ ਤਾਂ ਦਾਦੀ ਕੋਲ ਹੀ ਦੁੱਧ ਪੀਣਾ। ਸ਼ੀਸ਼ੀ ਮੈਂ ਗਰਮ ਕਰਕੇ ਦੇ ਤੀ, ਫਿਰ ਦਾਦੀ ਨੇ ਦੁੱਧ ਪਿਆ ਕੇ ਤੇ ਦਾਦੀ ਨੇ ਸਵਾਇਆ ਤੇ ਨਾਲੇ ਝਾਤੀ ਮਾਰ ਲਵੇ, ਦਾਦੀ ਤੂੰ ਜਾਂਦੀ ਤਾਂ ਨਹੀਂ ਕਿਤੇ।
ਲਓ ਜੀ, ਹੁਣ ਬਣਾਉਣੀ ਆਪਾਂ ਕੌਫੀ ਕੌਫੀ।
ਤੇ ਲੋ ਜੀ, ਇੱਥੇ ਸਾਡੇ ਕੋਲ ਮਾਸੀ ਜੀ ਆਏ ਹੋਏ ਸੀ, ਤੁਹਾਨੂੰ ਦੱਸਾਂ ਦੋ ਤਿੰਨ ਘੰਟੇ ਸਾਡੇ ਕੋਲ ਆ ਚੁੱਕੇ ਸੀ। ਤੇ ਉਧਰੋਂ ਮਾਸੜ ਜੀ ਮਾਸੀ ਜੀ ਨੂੰ ਲੈਣ ਆ ਗਏ ਸੀ। ਤੁਹਾਨੂੰ ਦੱਸਿਆ ਹੀ ਸੀ ਪਹਿਲਾਂ ਕਿ ਆਪਣੀ ਮਾਸੜ ਜੀ ਜਸ ਪੰਜ ਕੁ ਮਿੰਟਾਂ ਦਾ ਰਾਹ ਹੈਗਾ ਘਰ ਦਾ, ਮਤਲਬ ਨੇ ਦੂਸਰੇ ਥੋੜ੍ਹੇ ਜਿਵੇਂ ਪਿੰਡ ਦੇ ਵਿੱਚ ਕੋਠੇ ਹੁੰਦੇ, ਕੋਠਿਆਂ ਟਾਈਪ ਕੋਠੇ ਨੇ, ਨੇੜੇ ਵਿਆਹੇ ਹੋਏ ਨੇ, ਸੋ ਈਜ਼ੀ ਹੋ ਜਾਂਦਾ ਹੈਗਾ ਆਉਣਾ ਜਾਣਾ ਵੀ। ਤੇ ਬਹੁਤ ਵੈਸੇ ਮਾਸੀ ਬਹੁਤ ਘੱਟ ਆਉਂਦੇ ਨੇ। ਤੇ ਚਲੋ ਜੀ, ਹੁਣ ਮਾਸੀ ਦੇ ਜਾਣ ਦੇ ਵੀ ਟਾਈਮ ਆ ਗਿਆ ਸੀ, ਮਾਸੜ ਜੀ ਲੈਣ ਆ ਗਏ ਸੀ। ਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਲੋਹੜੀ, ਮੇਰੇ ਤੇ ਮੇਰੇ ਸਾਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਹੈਪੀ ਲੋਹੜੀ, thank you. ਲੋ ਜੀ, ਆਪਾਂ ਲੋਹੜੀ ਪਾ ਲਈ ਸੀ। ਟਾਈਮ I think ਹੋ ਗਿਆ, ਇੱਕ ਮਿੰਟ, ਟਾਈਮ ਹੋ ਗਿਆ ਛੇ ਵੱਜ ਕੇ ਛੱਤੀ ਮਿੰਟ ਤੇ ਬੈਠੇ ਹੋਏ ਨੇ ਮੰਮੀ ਡੈਡੀ, ਹੁਣੇ ਪਾ ਕੇ ਤੇ ਅੰਦਰ ਚਲੇ ਗਏ ਨੇ। ਅਸੀਂ ਹੁਣ ਤੁਹਾਨੂੰ ਪਤਾ ਬਹਿਣਾ ਹੁੰਦਾ ਲੋਹੜੀ ਦੇ ਕੋਲ, ਸੋ ਅਸੀਂ ਬੈਠੇ ਹੋਏ ਹਾਂ ਤੇ ਥੋੜ੍ਹਾ ਚਿਰ ਅਸੀਂ ਬੈਠਾਂਗੇ ਤੇ ਉਸ ਤੋਂ ਬਾਅਦ ਆਪਾਂ ਵੀ ਅੰਦਰ ਚੱਲ ਜਾਂਗੇ। ਤੁਹਾਨੂੰ ਪਤਾ ਹੀ ਆਪਣੇ ਥੋੜ੍ਹੀ ਜਿਹੀ ਮਰਗ ਵਗੈਰਾ ਕਰਕੇ ਨਾ ਜ਼ਿਆਦਾ ਨਹੀਂ ਆਪਾਂ ਕੀਤਾ ਹੈਗਾ, ਬਸ ਤਿਲ ਵਗੈਰਾ ਪਾਉਣ ਵਾਸਤੇ ਆਪਾਂ ਥੋੜ੍ਹੀ ਜਿਹੀ ਲੋਹੜੀ ਪਾ ਲਈ ਤੇ ਤਿਲ ਵਗੈਰਾ ਪਾਤੇ ਆਪਾਂ, ਤੇ ਥੋੜ੍ਹੇ ਚਿਰ ਬੈਠਾਂਗੇ ਤੇ then ਆਪਾਂ ਘਰ ਨੂੰ ਚੱਲਾਂਗੇ ਅੰਦਰ। ਤੇ ਲਓ ਜੀ, ਹੁਣ ਆਪਾਂ ਬੈਠੇ ਹੋਏ ਆ।